ਅੱਜ ਕੀ ਨਾਮ ਜੀ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਫਿਰੋਜ਼ਪੁਰ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ?
ਇਹ ਜੀ ਗੱਲ ਹੈ, ਫਿਰੋਜ਼ਪੁਰ ਦੇ ਵਿੱਚ ਘਟਨਾਵਾਂ ਬਹੁਤ ਜ਼ਿਆਦਾ ਵੱਧਦੀਆਂ ਪਈਆਂ ਨੇ। ਦਿਨ ਦਿਹਾੜੇ 3:50 ਮਿੰਟ ਤੇ ਮੇਰਾ ਛੋਟਾ ਭਰਾ ਜਾ ਰਿਹਾ ਸੀਗਾ ਤੇ ਜੀਰਾ ਗੇਟ ਦੇ ਕੋਲ ਉੱਥੇ ਇਹ ਦੋ ਅਣਪਛਾਤੇ ਬੰਦਿਆਂ ਨੇ ਇਹਨੂੰ ਘੇਰ ਲਿਆ ਤੇ ਇਹਦੇ ਤੇ ਬਾਂਹ ਤੇ ਕਾਪਾ ਮਾਰਿਆ, ਇਹਦੀ ਸਕੂਟਰ ਦੀ ਪੈਂਚਰ ਕਰ ਦਿੱਤੀ ਤੇ ਇਹਦਾ ਕੁੜਤਾ ਸਾਰਾ ਪਾੜ ਕੇ ਬਟੂਆ ਲੈ ਗਏ ਨੇ ਤੇ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ। ਇਹਦੇ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਵੀ ਇਹਦੇ ਬੰਦੇ ਜਲਦ ਤੋਂ ਜਲਦ ਫੜੇ ਜਾਣ, ਪਰ ਸਾਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਘੰਟੇ ਵਿੱਚ ਵਿੱਚ ਬੰਦੇ ਫੜ ਲਵਾਂਗੇ। ਹੁਣ 3 ਵਜੇ ਦਾ ਟਾਈਮ ਸੀਗਾ ਤੇ ਹੁਣ 6 ਵੱਜ ਗਏ ਨੇ, 7 ਵਜੇ ਨਾਲੇ ਹੋ ਗਏ ਨੇ, ਇਹਨਾਂ ਨੇ ਕੋਈ ਬੰਦਾ ਨਹੀਂ ਫੜਿਆ। ਅਸੀਂ ਜੇ ਇਹਨਾਂ ਨੇ ਕਾਲ ਨਾ ਕੀਤੀ, ਅਸੀਂ ਸਵੇਰੇ ਬੰਦ ਦੀ ਕਾਲ ਕਰਾਂਗੇ। ਸਾਡਾ ਬਾਜ਼ਾਰ ਸਵੇਰੇ ਬੰਦ ਦੀ ਕਾਲ ਕਰੇਗਾ। ਇਹਦੇ 'ਚ ਸਾਨੂੰ ਇਹ ਯਕੀਨ ਦਿਲਾਇਆ ਜਾਵੇ ਕਿ ਵੀ ਬੰਦੇ ਫੜੇ ਜਾਣ।
ਕੰਪਲੇਂਟ ਦਿੱਤੀ ਹੈ ਤੁਸੀਂ?
ਹਾਂਜੀ, ਕੰਪਲੇਂਟ ਲਿਖ ਕੇ ਦੇਤੀ ਥਾਣੇ ਜੀ।
ਤਾਂ ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ?
ਕੋਈ ਨਹੀਂ ਸਾਡੇ ਕੋਲ ਆਇਆ ਪੁਲਿਸ ਮੁਲਾਜ਼ਮ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 3:50 ਮਿੰਟ ਦੀ ਘਟਨਾ ਹੈ ਸੁਬਾਹ ਦੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਨੂੰ ਇਹ ਕਰਦੇ ਹਾਂ ਕਿ ਵੀ ਗੱਲ ਹੈ ਕਿ ਇਹ ਬੰਦੇ ਜਿਹੜੇ ਨੇ ਦੋਸ਼ੀ ਨੇ, ਜਲਦ ਤੋਂ ਜਲਦ ਫੜੇ ਜਾਣ ਤੇ ਸਾਡਾ ਇਨਸਾਫ ਦਵਾਇਆ ਜਾਵੇ ਤੇ ਗਾਂਹ ਤੋਂ ਇਹੀ ਘਟਨਾ ਨਾ ਹੋਵੇ।
ਕੀ ਨਾਮ ਤੁਹਾਡਾ ਜੀ? ਕੀ ਗੱਲਬਾਤ ਹੈ?
ਮੈਂ ਸੁਮੀਰ ਕੁਮਾਰ ਹਾਂ ਜੀ। ਮੈਂ ਜੀਰਾ ਗੇਟ ਜਾਂਦਾ ਪਿਆ ਸਾਂ ਤੇ ਅੱਗੇ ਮੈਂ ਗਲੀ, ਗੁਰਦੁਆਰੇ ਗਲੀ ਅੱਗੇ ਵੜਿਆ ਤੇ ਮੈਨੂੰ ਮਗਰ ਦੋ ਮੋਟਰਸਾਈਕਲ ਦੇ ਬੰਦੇ ਆਏ। ਇੱਕ ਅੱਧੇ ਅੰਕਲ ਜੀ, ਉਹ ਦੱਸਣਾ ਜਰਾ ਕੀ ਨਾਮ ਦਾ ਹਸਪਤਾਲ ਕਿੱਥੇ ਹੈ? ਤੇ ਮੈਂ ਕਿਹਾ ਪਤਾ ਨੀ ਅੱਗੇ ਹੈਗਾ। ਤੇ ਅੱਗੇ ਮੈਂ ਜੇਬ ਵੱਲ ਵੇਖਿਆ ਤੇ ਨਾਲ ਹੀ ਮਗਰੇ ਮੁੰਡੇ ਨੇ ਮੈਨੂੰ ਮਗਰੋਂ ਆ ਕੇ ਲੜਦੇ ਦਾ ਕਾਪਾ ਮਾਰਿਆ ਤੇ ਕਾਪਾ ਮਾਰ ਕੇ ਤੇ ਟਾਇਰ ਮੇਰਾ ਪੈਂਚਰ ਕਰਤਾ, ਟਾਇਰ ਪੈਂਚਰ ਕਰ ਥੱਲੇ ਡੇਗਤਾ ਤੇ ਨਾਲ ਹੀ ਉਹਨਾਂ ਨੇ ਮੇਰੇ ਕੋਲ ਆਹ ਸਾਰਾ ਮੇਰਾ ਕੁੱਤਾ ਲੈ ਗਏ ਚੱਕ ਕੇ ਤੇ ਜੋ ਮੇਰੇ ਜੇਬੇ ਪੈਸੇ ਪਏ ਸਾਰੇ ਕੱਢ ਕੇ ਲੈ ਗਏ।
ਟਾਇਰ ਮੇਰਾ ਪੈਂਚਰ ਬਟੂਆ ਮੇਰਾ ਲੈ ਕੇ।
ਬਟੂਆ ਮੇਰਾ ਲੈ ਗਏ, ਕੀਮਤੀ ਕਾਗਜ਼ ਸੀਗੇ, ATM card ਸਾਰਾ ਕੁਝ ਲੈ ਗਏ ਚੱਕ।
ਜ਼ਖਮੀ ਹਾਲਤ ਵਿੱਚ।
ਕਿੰਨੇ ਪੈਸੇ ਸੀ?
ਮੇਰਾ ਪੈਸੇ ਮੇਰਾ 12,000 ਰੁਪਇਆ ਸੀ।
ਠੀਕ ਹੈ। ਕੁੜਤਾ ਤੇ ਹੋਰ ਪਾਇਆ ਸੀ?
ਆਹ ਕੁੜਤਾ ਪਾਇਆ ਸੀ।
ਤਾਂ ਕੱਲੀ ਜੇਬ ਹੀ ਕੱਟੀ ਗਈ ਉਹਨਾਂ ਦੀ?
ਆਹ ਸਾਰੀ ਅੱਧਾ ਕੁੜਤਾ ਲੈ ਕੇ ਕੱਢ ਗਏ।
ਠੀਕ ਹੈ। ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕਰਦੇ ਆ ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਮੰਗ ਇਨਸਾਫ ਕਰਦੇ ਆ ਕਿ ਰੋਜ਼ ਫੜਿਆ ਜਾਵੇ, ਇਹ ਤਾਂ ਰੋਜ਼ ਦਾ ਕੰਮ ਹੈ ਜੀ ਇਹ ਤਾਂ।
ਨਾ ਫੜਿਆ ਜਾਵੇ। ਸ਼ਾਂਤੀ ਰਵੇ।